ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਲਦੇਵ ਕੁਮਾਰ, ਚੇਅਰਮੈਨ Ekta Welfare Society (Regd) Punjab. ਅੱਜ ਮੈਂ ਤੁਹਾਨੂੰ ਰਾਜਾਸਾਂਸੀ ਦੇ ਵਿਕਾਸ ਬਾਰੇ ਮੈਂ ਤੁਹਾਨੂੰ ਦੱਸਾਂਗਾ। ਬਹੁਤ ਸਾਰਾ ਵਿਕਾਸ ਹੋਇਆ, ਛੋਟੇ ਛੋਟੇ ਪਿੰਡਾਂ ਵਿੱਚ ਵਿਕਾਸ ਹੋਇਆ, ਪਰ ਰਾਜਾਸਾਂਸੀ ਇੱਕ ਹਲਕਾ ਹੋਣ ਦੇ ਬਾਵਜੂਦ ਵੀ ਇਹ ਸਾਡੇ ਬਹੁਤ ਗੰਦਗੀ ਨਾਲ ਭਰਿਆ ਪਿਆ ਹੈ। ਇੱਥੇ ਨਗਰ ਪੰਚਾਇਤ ਦੇ ਅਧਿਕਾਰੀ, ਸਫਾਈ ਕਰਮਚਾਰੀ ਹੋਣ ਦੇ ਬਾਵਜੂਦ ਵੀ ਬਹੁਤ ਸਾਰੀ ਗੰਦਗੀ। ਇਹ ਸਾਡੀ ਪਾਣੀ ਦੀ ਟੰਕੀ ਸਾਹਮਣੇ ਦਿਖਾਓ, ਪਾਣੀ ਦੀ ਟੰਕੀ। ਇਹ ਸਾਡੀ ਪਾਣੀ ਦੀ ਟੰਕੀ, ਇਹ ਸਾਰਾ ਗੰਦਗੀ ਦਾ ਢੇਰ ਆ। ਇਹ ਸਾਰਾ ਹੀ ਗੰਦਗੀ ਦਾ ਢੇਰ ਜਿਹੜਾ ਨਾ, ਇਹ ਇੱਥੇ ਹੀ ਇਹਨੂੰ ਅੱਗ ਲਾਈ ਜਾਂਦੀ ਹੈ। ਦੂਰ ਤੱਕ ਦਿਖਾਇਆ ਜਾਏ, ਦੇਖੋ, ਇੰਨੀ ਕਿਸੇ ਦਾ ਆਉਣਾ ਜਾਣਾ ਬਹੁਤ ਜ਼ਿਆਦਾ ਮੁਸ਼ਕਲ ਹੋਇਆ। ਜਦੋਂ ਕੋਈ ਸਰਕਾਰੀ ਕਰਮਚਾਰੀ ਵੀ ਐਂ ਥਾਣੀ ਲੰਘਦੇ, ਐਂ ਥਾਣੀ ਥਾਣੇ ਵਾਲੇ ਲੰਘਣਾ, ਐਂ ਥਾਣੀ ਜਿਹੜੇ ਸਾਡੇ CISF ਵਾਲੇ ਅਧਿਕਾਰੀ ਆ, BSF ਵਾਲੇ ਆ, ਜਿੰਨੇ ਵੀ ਅਧਿਕਾਰੀ ਸਾਰੇ ਐਂ ਥਾਣੀ ਆਉਂਦੇ, ਉਹ ਦੂਰ ਤੱਕ ਦਿਖਾਇਆ ਜਾਏ। ਆਹ ਦੇਖੋ, ਗੰਦਗੀ ਸਾਰਾ ਇੱਥੇ ਹੀ ਅੱਗ ਲਾ ਕੇ ਸਾੜੀ ਜਾਂਦੀ ਆ। ਇੱਥੋਂ ਦੂਰ ਤੱਕ, ਆਓ ਅੱਗੇ ਆਓ ਜਰਾ। ਆਹ ਦੂਰ ਤੱਕ ਇੱਥੇ ਅੱਗ ਲਾ ਕੇ ਕਈ ਵਾਰੀ ਸਾੜੀ ਗਈ ਹੈ। ਇਹ ਦੂਰ ਤੱਕ ਉਹ ਸਾਰੇ ਗੰਦਗੀ। ਇੱਧਰ ਸਾਡੀ ਖੇਡ ਦਾ ਮੈਦਾਨ ਹੈ, ਇਹ ਬੱਚੇ ਖੇਡਾਂ ਕਰਦੇ ਇੱਥੇ, ਪਰ ਆਹ ਜੋ ਗੰਦਗੀ ਦਾ ਇੱਥੋਂ ਚੁੱਕਿਆ ਨਹੀਂ ਗਿਆ। ਜੇਕਰ ਦੱਸਿਆ ਜਾਵੇ ਤਾਂ ਵੀ ਕੋਈ ਇਸ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਆਹ ਦੇਖੋ ਸਾਰਾ ਗੰਦਗੀ ਦਾ ਪੰਜ, ਆਹ ਦੇਖੋ, ਇਹ ਸਾਰਾ ਇੱਥੇ ਗੰਦਗੀ ਸਾੜੀ ਜਾਂਦੀ ਹੈ, ਇੱਥੋਂ ਦੁਬਾਰਾ ਚੁੱਕੀ ਨਹੀਂ ਜਾਂਦੀ, ਇੱਥੇ ਹੀ ਦਫਨਾਈ ਜਾਂਦੀ ਆ। ਇਹ ਸਾਰੇ ਰੇਹੜੀਆਂ ਨਾਲ ਸੁੱਟਿਆ ਗਿਆ ਗੰਦਗੀ ਦਾ, ਪੜੀ ਵਾਲੇ ਲਿਫਾਫੇ ਆ। ਇਸ ਦੇ ਅੱਗੇ ਦੇਖੋ, ਇਹ ਇੱਕ ਡੰਪ ਬਣਾਇਆ ਗਿਆ ਹੈ। ਛੋਟੇ ਛੋਟੇ ਡੰਪ ਹੋਰ ਵੀ ਬਹੁਤ ਸਾਰੇ ਥਾਵਾਂ ਤੇ ਨੇ। ਇੱਕ ਡੰਪ ਹੈ ਗੰਦਗੀ ਦਾ। ਇਹ ਦੇਖੋ, ਇਹ ਰੇਹੜੀ ਨਾਲ ਸੁੱਟਿਆ ਗਿਆ, ਜੋ ਕਿ ਬਿਮਾਰੀਆਂ ਫੈਲਣ ਦਾ ਕਾਰਨ ਬਣ ਸਕਦਾ। ਉਹ ਦੇਖੋ, ਇਸ ਤੋਂ ਅੱਗੇ ਸਾਰਾ ਇਹ ਛੋਟਾ ਡੰਪ ਆ। ਇਹੋ ਜਿਹੇ ਡੰਪ ਹੋਰ ਬਹੁਤ ਸਾਰੇ ਦਿਖਾਏ ਗਏ ਨੇ, ਬਹੁਤ ਸਾਰੇ ਡੰਪ। ਇਹ ਲਾਗੇ ਇਹ ਕਲੋਨੀ ਹੈ ਬਣੀ, ਬਹੁਤ ਸਾਰੀ ਅੱਛੀ ਕਲੋਨੀ ਹੈ।
ਕਲੋਨੀ।
ਇੱਥੇ ਬਹੁਤ ਸਾਰੇ
ਅੱਛੀ ਕਲੋਨੀ।
ਪੜ੍ਹੇ ਲਿਖੇ ਰਹਿੰਦੇ ਨੇ। ਆਹ ਦੇਖੋ ਸਾਰਾ ਇਹ ਗਰਾਊਂਡ ਆ, ਇੱਥੇ ਬੱਚੇ ਆਣ ਕੇ ਰਾਤ ਨੂੰ ਆਪਣਾ ਮਨੋਰੰਜਨ ਕਰਦੇ, ਖੇਡਾਂ ਕਰਦੇ ਨੇ। ਤੇ ਇਹ ਬੱਚੀ ਦੇਖੋ, ਇਹ ਸਕੂਲ ਜਾ ਰਹੀ ਹੈ ਬੱਚੀ। ਇਹ ਰਸਤਾ, ਮੇਨ ਰਸਤਾ ਥਾਣੇ ਨੂੰ ਜਾਣ ਦਾ, ਨਗਰ ਪੰਚਾਇਤ ਰਾਜਾਸਾਂਸੀ ਨੂੰ ਜਾਣ ਦਾ ਤੇ ਏਅਰਪੋਰਟ ਜਾਣ ਦਾ, ਪਰ ਫਿਰ ਵੀ ਇੱਥੇ ਕੋਈ ਸਫਾਈ ਦਾ ਸਾਧਨ ਨਹੀਂ ਹੈ, ਕੋਈ ਵੀ ਸਫਾਈ ਵਾਲਾ ਨਹੀਂ ਹੈ ਆਉਂਦਾ। ਘਰਾਂ ਵਿੱਚ ਵੀ ਬਹੁਤ ਸਾਰੇ ਗੰਦਗੀ ਦਾ ਨਹੀਂ ਚੁੱਕਿਆ ਜਾ ਰਿਹਾ। ਅੱਜ ਤੱਕ ਸਾਨੂੰ ਇੰਨਾ ਪਤਾ ਕਿ ਬੰਦੇ ਵੀ ਇਹਨਾਂ ਕੋਲ ਪੂਰੇ ਨਹੀਂ ਰੱਖੇ ਗਏ। ਅਸੀਂ WhatsApp ਤੇ ਬਲਦੇਵ ਜੀ ਮਿਆਦੀਆਂ ਜੀ ਨੂੰ ਵੀ ਮੈਸੇਜ ਕਈ ਵਾਰੀ ਕੀਤਾ, ਪਰ ਸ਼ਾਇਦ ਉਹਨਾਂ ਦੀ ਵੀ ਕੋਈ ਨਹੀਂ ਮੰਨਦਾ। ਇੱਥੋਂ ਤੇ ਇਹੋ ਪਤਾ ਲੱਗਦਾ, ਕਿਉਂਕਿ ਬੜੀ ਵਾਰੀ ਉਹ ਵੀ ਜਾ ਕੇ ਕਹਿੰਦੇ ਨੇ ਤੇ ਬੜੀ ਵਾਰੀ ਉਹਨਾਂ ਨਾਲ ਮੀਟਿੰਗ ਵੀ ਕੀਤੀ।